ਸਾਨੂੰ ਪਾਰਟੀ IGNORE ਕਰ ਰਹੀ ਆ। ਪੱਚੀ ਸਾਲ ਫਾਦਰ ਸਾਹਿਬ ਨੇ ਕੀਤੀ ਆ ਸੇਵਾ ਤੇ ਪਾਰਟੀ IGNORE ਕਰ ਰਹੀ ਆ ਸਾਨੂੰ। ਉਹਦਾ ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਦਾ ਰੋਸਾ ਵੀ ਕਰਦੇ ਹਾਂ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਦੱਸਾਂਗੇ ਅੱਗੇ ਕੀ ਕਰਨਾ।
ਪਾਰਟੀਆਂ ਤੁਹਾਡੇ ਨਾਲ ਕੰਟੈਕਟ ਕੀਤਾ ਵੀ ਸਾਡੇ ਕੰਨੀ ਆਓ?
ਅ, ਦੂਜੀ ਹਲੇ ਕਿਸੇ ਪਾਰਟੀ ਜੇ ਕਿਸੇ ਦਾ ਕੰਟ- ਅ, ਫੋਨ ਆਏ ਨੇ, ਪਰ ਅਸੀਂ ਹਲੇ ਸਭ ਨੂੰ ਜਵਾਬ ਦੇ ਦਿੱਤਾ, ਹਲੇ Congress ਪਾਰਟੀ ਨਾਲ ਆ। ਜੇ ਸਾਡੇ ਨਾਲ ਨਹੀਂ ਸਹੀ ਚੱਲੂ ਪਾਰਟੀ, ਫਿਰ ਅਸੀਂ ਕੱਲ੍ਹ ਨੂੰ ਕੋਈ ਵੀ ਕਰ ਸਕਦੇ ਹਾਂ ਆਪਦਾ।
ਸਹੀ ਤੋਂ ਭਾਵ?
ਬਾ ਆਪਣਾ ਕੋਈ ਵੀ ਅਗਲਾ ਡਿਸੀਜਨ ਦੱਸ ਦਾਂਗੇ ਤੁਹਾਨੂੰ ਦੋ ਚਾਰ ਦਿਨਾਂ ਦੇ ਵਿੱਚ ਵੀ ਜੇ ਨਹੀਂ ਪਾਰਟੀ ਸਹੀ ਚੱਲਦੀ ਤਾਂ ਫਿਰ ਮੈਂ ਆਪਣਾ ਅਲੱਗ ਡਿਸੀਜਨ ਲਊਂਗਾ।
ਵੀ ਤੁਹਾਡਾ ਇਕੱਲਿਆਂ ਦਾ ਕਿ ਸਾਰੇ ਪਰਿਵਾਰ ਦਾ?
ਨਹੀਂ, ਮੇਰਾ ਅਲੱਗ ਆ ਆਪਣਾ ਸਾਰਾ ਪਰਿਵਾਰ ਵੈਸੇ ਸਾਡਾ ਇਕੱਠਾ ਸਾਰਾ ਤੇ ਪਰ ਸਿਆਸਤ ਜੇ ਕੱਲ੍ਹ ਨੂੰ ਕਰੂਗੀ ਤਾਂ ਫਿਰ ਅ- ਅਲੱਗ ਵੀ ਹੋ ਸਕਦਾ ਸਿਆਸਤ ਦਾ, ਕਿਉਂਕਿ ਰਾਣਾ ਗੁਰਜੀਤ ਦਾ ਦੇਖ ਲਓ, ਉਹਨਾਂ ਦਾ ਬੇਟਾ ਅਲੱਗ ਕਰਦਾ, ਠੀਕ ਹੈ ਨਾ?
ਇਕੱਲਿਆਂ, ਠੀਕ ਹੈ। ਪਰ ਸਿਆਸਤ ਅੱਡ ਹੈ, ਉਹ ਅਲੱਗ ਅਲੱਗ ਵੀ ਹੋ ਸਕਦਾ, ਇਕੱਠੀ ਵੀ ਹੋ ਸਕਦੀ। ਹਾਂ ਹਾਂ,
ਚੰਨੀ ਦੇ ਬ੍ਰਦਰ ਨੇ ਕੀਤੀ, ਫਿਰ ਉਸ ਹਿਸਾਬ ਨਾਲ ਸਾਨੂੰ ਵੀ ਆਪਣਾ ਸਾਰਾ ਹੱਕ ਹੈਗਾ ਕਰਨ ਦਾ।
ਨਹੀਂ,
ਦੇਖੋ, ਪੱਚੀ ਸਾਲ ਸੇਵਾ ਕੀਤੀ ਆ, ਅਸੀਂ ਵੀ ਆਪਣਾ ਦੇਖਣਾ ਸਾਰਾ। ਠੀਕ ਹੈ ਜੀ।
ਤੁਹਾਨੂੰ ਕਿਉਂ ਲੱਗਦਾ Congress ਕਿਉਂ IGNORE ਕਰ ਰਹੀ ਹੈ ਜੀ?
ਇਹ ਹੁਣ ਉਹਨਾਂ ਨੂੰ ਪਤਾ, ਪਾਰਟੀ ਨੂੰ ਪਤਾ, ਹਾਈ ਕਮਾਂਡ ਨੂੰ ਪਤਾ। ਜੇ ਉਹ IGNORE ਕਰੂਗੀ ਤਾਂ ਫਿਰ ਕੱਲ੍ਹ ਨੂੰ ਅਸੀਂ ਵੀ ਆਪਣਾ ਡਿਸੀਜਨ ਕੋਈ ਹੋਰ ਮੈਂ ਲੈ ਸਕਦਾ।
ਤੁਹਾਨੂੰ ਮਹਿਸੂਸ ਹੋ ਰਿਹਾ ਵੀ ਤੁਹਾਨੂੰ IGNORE ਕਰਦੀ ਹੈ?
IGNORE ਕਰਦੀ ਹੈ ਤਾਂ ਹੀ ਤੁਹਾਨੂੰ ਦੱਸ ਰਹੇ ਹਾਂ।
ਹੂੰ।
ਸਾਨੂੰ ਪਾਰਟੀ IGNORE ਕਰ ਰਹੀ ਆ। ਪੱਚੀ ਸਾਲ ਫਾਦਰ ਸਾਹਿਬ ਨੇ ਕੀਤੀ ਆ ਸੇਵਾ ਤੇ ਪਾਰਟੀ IGNORE ਕਰ ਰਹੀ ਆ ਸਾਨੂੰ। ਉਹਦਾ ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਦਾ ਰੋਸਾ ਵੀ ਕਰਦੇ ਹਾਂ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਦੱਸਾਂਗੇ ਅੱਗੇ ਕੀ ਕਰਨਾ।
ਪਾਰਟੀਆਂ ਤੁਹਾਡੇ ਨਾਲ ਕੰਟੈਕਟ ਕੀਤਾ ਵੀ ਸਾਡੇ ਕੰਨੀ ਆਓ?
ਅ, ਦੂਜੀ ਹਲੇ ਕਿਸੇ ਪਾਰਟੀ ਜੇ ਕਿਸੇ ਦਾ ਕੰਟ- ਅ, ਫੋਨ ਆਏ ਨੇ, ਪਰ ਅਸੀਂ ਹਲੇ ਸਭ ਨੂੰ ਜਵਾਬ ਦੇ ਦਿੱਤਾ, ਹਲੇ Congress ਪਾਰਟੀ ਨਾਲ ਆ। ਜੇ ਸਾਡੇ ਨਾਲ ਨਹੀਂ ਸਹੀ ਚੱਲੂ ਪਾਰਟੀ, ਫਿਰ ਅਸੀਂ ਕੱਲ੍ਹ ਨੂੰ ਕੋਈ ਵੀ ਕਰ ਸਕਦੇ ਹਾਂ ਆਪਦਾ।
ਸਹੀ ਤੋਂ ਭਾਵ?
ਬਾ ਆਪਣਾ ਕੋਈ ਵੀ ਅਗਲਾ ਡਿਸੀਜਨ ਦੱਸ ਦਾਂਗੇ ਤੁਹਾਨੂੰ ਦੋ ਚਾਰ ਦਿਨਾਂ ਦੇ ਵਿੱਚ ਵੀ ਜੇ ਨਹੀਂ ਪਾਰਟੀ ਸਹੀ ਚੱਲਦੀ ਤਾਂ ਫਿਰ ਮੈਂ ਆਪਣਾ ਅਲੱਗ ਡਿਸੀਜਨ ਲਊਂਗਾ।
ਵੀ ਤੁਹਾਡਾ ਇਕੱਲਿਆਂ ਦਾ ਕਿ ਸਾਰੇ ਪਰਿਵਾਰ ਦਾ?
ਨਹੀਂ, ਮੇਰਾ ਅਲੱਗ ਆ ਆਪਣਾ ਸਾਰਾ ਪਰਿਵਾਰ ਵੈਸੇ ਸਾਡਾ ਇਕੱਠਾ ਸਾਰਾ ਤੇ ਪਰ ਸਿਆਸਤ ਜੇ ਕੱਲ੍ਹ ਨੂੰ ਕਰੂਗੀ ਤਾਂ ਫਿਰ ਅ- ਅਲੱਗ ਵੀ ਹੋ ਸਕਦਾ ਸਿਆਸਤ ਦਾ, ਕਿਉਂਕਿ ਰਾਣਾ ਗੁਰਜੀਤ ਦਾ ਦੇਖ ਲਓ, ਉਹਨਾਂ ਦਾ ਬੇਟਾ ਅਲੱਗ ਕਰਦਾ, ਠੀਕ ਹੈ ਨਾ?
ਇਕੱਲਿਆਂ, ਠੀਕ ਹੈ। ਪਰ ਸਿਆਸਤ ਅੱਡ ਹੈ, ਉਹ ਅਲੱਗ ਅਲੱਗ ਵੀ ਹੋ ਸਕਦੀ, ਇਕੱਠੀ ਵੀ ਹੋ ਸਕਦੀ। ਹਾਂ ਹਾਂ,
ਚੰਨੀ ਦੇ ਬ੍ਰਦਰ ਨੇ ਕੀਤੀ, ਫਿਰ ਉਸ ਹਿਸਾਬ ਨਾਲ ਸਾਨੂੰ ਵੀ ਆਪਣਾ ਸਾਰਾ ਹੱਕ ਹੈਗਾ ਕਰਨ ਦਾ।
ਨਹੀਂ,
ਦੇਖੋ, ਪੱਚੀ ਸਾਲ ਸੇਵਾ ਕੀਤੀ ਆ, ਅਸੀਂ ਵੀ ਆਪਣਾ ਦੇਖਣਾ ਸਾਰਾ। ਠੀਕ ਹੈ ਜੀ।
ਤੁਹਾਨੂੰ ਕਿਉਂ ਲੱਗਦਾ Congress ਕਿਉਂ IGNORE ਕਰ ਰਹੀ ਹੈ ਜੀ?
ਇਹ ਹੁਣ ਉਹਨਾਂ ਨੂੰ ਪਤਾ, ਪਾਰਟੀ ਨੂੰ ਪਤਾ, ਹਾਈ ਕਮਾਂਡ ਨੂੰ ਪਤਾ। ਜੇ ਉਹ IGNORE ਕਰੂਗੀ ਤਾਂ ਫਿਰ ਕੱਲ੍ਹ ਨੂੰ ਅਸੀਂ ਵੀ ਆਪਣਾ ਡਿਸੀਜਨ ਕੋਈ ਹੋਰ ਮੈਂ ਲੈ ਸਕਦਾ।
ਤੁਹਾਨੂੰ ਮਹਿਸੂਸ ਹੋ ਰਿਹਾ ਵੀ ਤੁਹਾਨੂੰ IGNORE ਕਰਦੀ ਹੈ?
IGNORE ਕਰਦੀ ਹੈ ਤਾਂ ਹੀ ਤੁਹਾਨੂੰ ਦੱਸ ਰਹੇ ਹਾਂ।
ਹੂੰ।